ਲਓ ਜੀ, ਹੁਣ ਤਾਂ ਜਨਾਨੀਆਂ ਕਰਨ ਲੱਗੀਆਂ ਅਜਿਹੇ ਸ਼ਰੇਆਮ ਕੰਮ ਕਿ ਆਟੋ ਰਿਕਸ਼ੇ ਵਾਲਿਆਂ ਨੂੰ ਵੀ ਨਹੀਂ ਜਾਂਦਾ ਬਖਸ਼ਿਆ। ਘਰ ਦੇ ਵਿੱਚ ਬੁਲਾ ਕੇ ਬਣਾਉਂਦੀਆਂ ਨੇ ਅਸ਼ਲੀਲ ਵੀਡੀਓ ਤੇ ਬਾਅਦ ਦੇ ਵਿੱਚ ਕਰਦੀਆਂ ਨੇ ਅਜਿਹਾ ਕੰਮ ਕਿ ਇਸ ਵਿਅਕਤੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮਾਮਲਾ amritsar ਤੋਂ ਸਾਹਮਣੇ ਆਇਆ। amritsar ਦੇ ਵਿੱਚ ਇੱਕ ਵਿਅਕਤੀ ਜੋ ਕਿ ਆਟੋ ਚਾਲਕ ਸੀ, ਉਸ ਨੂੰ ਤਿੰਨ ਔਰਤਾਂ ਨੇ ਨਿਸ਼ਾਨਾ ਬਣਾਇਆ ਤੇ ਕਿਤੇ ਮੱਥਾ ਟੇਕਣ ਜਾਣ ਦਾ ਕਹਿ ਕੇ ਆਪਣੇ ਘਰ ਲੈ ਗਈਆਂ ਕਿ ਉੱਥੋਂ ਵੀ ਸਵਾਰੀਆਂ ਨੇ ਜਾਣਾ ਤੇ ਅੰਦਰ ਲਿਜਾ ਕੇ ਕਮਰੇ ਦੀ ਕੁੰਡੀ ਲਗਾ ਕੇ ਉਸਦੇ ਸਾਰੇ ਕੱਪੜੇ ਉਤਾਰ ਕੇ ਅਸ਼ਲੀਲ ਵੀਡੀਓ ਬਣਾਈ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਗਿਆ। ਇਹ ਇਲਜ਼ਾਮ ਪੀੜਤ ਵਿਅਕਤੀ ਵੱਲੋਂ ਲਗਾਏ ਗਏ ਨੇ।
ਕੀ ਕਰਦੇ ਹੋ ਤੁਸੀਂ?
ਮੈਂ ਆਟੋ ਚਲਾਉਂਦਾ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ ਪੁੱਜੇ?
ਤੇ ਗੱਲ ਇੱਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ, ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਛੇਹਰਟਾ ਸਾਹਿਬ ਮੱਥਾ ਟੇਕਣ ਤੇ ਆਪਣਾ ਚੁੰਗੀ ਮੰਦਰ ਲਾਗੇ ਆ ਜਾਓ। ਤੇ ਮੈਂ ਚਲੇ ਗਿਆ ਵਾਂ ਚੁੰਗੀ ਮੰਦਰ ਲਾਗੇ, ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ, ਉਹ ਮੈਨੂੰ ਆਪਣੇ ਘਰ ਲੈ ਗਈਆਂ। ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਮੈਂਬਰ ਹੈਗੇ, ਉਹਨਾਂ ਵੀ ਜਾਣਾ ਵਾ ਤੇ ਮੱਥਾ ਟੇਕਣ, ਤੇ ਉਹ ਤਿਆਰ ਹੋ ਰਹੇ ਨੇ, ਤੇ ਉਹਨਾਂ ਨੇ ਵੀ ਨਾਲ ਹੀ ਲਈਏ।
ਅੱਛਾ ਜੀ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਲੈ ਲੈਂਦੇ ਹਾਂ। ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ, ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਹੈ। ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆਜਾ ਪਾਣੀ ਪੀ ਲਾ ਹੈਂ, ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ, ਤੂੰ ਬਹਿ ਇੱਥੇ ਆ ਕੇ ਆਜਾ ਘਰੇ ਅੰਦਰ ਆਜਾ ਤੇ ਪਾਣੀ ਪੂਣੀ ਪੀਓ। ਤੇ ਮੈਂ ਇਹ ਅੰਦਰ ਜਾਣ ਦੀ ਦੇਰ ਆ, ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ, ਬੂਹਾ ਬੰਦ ਕਰਤਾ ਹੈ ਤੇ ਮੇਰੇ ਕੋਲ ਮੋਬਾਈਲ, ਪਰਸ, ਚਾਬੀ ਮੇਰੇ ਖੋਹ ਲਿਆ ਉਹਨਾਂ ਨੇ। ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੈਗਾ ਸੀਗਾ। ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋਰ ਹੈਗੀ ਸੀਗੀ, ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇ ਹੈਗੇ ਸੀਗੇ। ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਕੱਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਉਹਨਾਂ ਨੇ ਤੇ ਮੇਰੀ ਵੀਡੀਓ ਬਣਾਉਣ ਲੱਗ ਗਏ। ਕਹਿੰਦੇ ਜੀ ਤੁਹਾਡੀ ਵੀਡੀਓ ਨੈੱਟ ਤੇ ਪਾ ਦਾਂਗੇ।
ਅੱਛਾ, ਬਲੈਕਮੇਲ ਕਰਨ ਦੀ ਕੋਸ਼ਿਸ਼।
ਤੇ ਹਾਂਜੀ। ਤੇ
ਪਹਿਲੋਂ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ?
ਨਹੀਂ, ਮੈਂ ਨਹੀਂ ਜਾਣਦਾ ਹੈਗਾ ਜੀ, ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ ਉਹਨਾਂ ਨੂੰ।
ਅੱਛਾ, ਤੇ ਉਹਨਾਂ ਦਾ ਨੰਬਰ ਕਿੱਥੋਂ ਆਇਆ?
ਮੈਂ ਨੰਬਰ ਉਹਨਾਂ ਨੂੰ ਪੁੱਛਿਆ, ਮੇਰੀ ਗੱਲ ਹੋਈ ਸੀਗੀ ਫੋਨ ਤੇ, ਮੈਂ ਕਿਹਾ ਤੁਹਾਨੂੰ ਨੰਬਰ ਕਿਹਨੇ ਦਿੱਤਾ ਹੈ? ਤੇ ਕਹਿੰਦੇ ਜੀ ਮੈਨੂੰ ਕਿਸੇ ਨੇ ਨੰਬਰ ਦਿੱਤਾ ਹੈ ਤੁਹਾਡਾ, ਤੇ ਕਹਿੰਦੇ ਅਸੀਂ ਇੱਦਾਂ ਜਾਣਾ ਹੈ।
ਫਿਰ ਬਾਅਦ ਚ ਕੀ ਕਿਹਾ?
ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੇਰੀ ਵੀਡੀਓ ਬਣਾ ਦੂੰਗਾ ਮੈਨੂੰ ਨਾ ਕਹਿਣ ਲੱਗ ਗਏ ਕਿ ਆਪਣਾ ਜੋ ਵੀ ਤੁਹਾਡੇ ਤੇਰੇ ਹੈਗੇ ਆ ਪੈਸੇ ਉਹਨਾਂ ਕੋਲ ਮੰਗਵਾ, ਆਪਣੇ ਘਰਦਿਆਂ ਨੂੰ ਫੋਨ ਕਰ, ਜਿੱਥੋਂ ਮਰਜ਼ੀ ਫੋਨ ਕਰ, ਤੈਨੂੰ ਫੇਰ ਅਸੀਂ ਛੱਡਣਾ ਹੈ, ਤੂੰ ਪਹਿਲੇ ਆਪਣੇ ਪੈਸੇ ਮੰਗਵਾ।
ਅੱਛਾ,
ਹੈਂ। ਫਿਰ ਉਹਨਾਂ ਨੇ ਮੇਰੀਆਂ ਸਵਾਰੀਆਂ ਦੇ ਜਿਨ੍ਹਾਂ ਦੇ ਵੀ ਨੰਬਰ ਹੈਗੇ ਸੀਗੇ, ਉਹ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਇੱਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ, ਗੱਡੀ ਨੂੰ ਤਾਂ ਕੁਛ ਨਹੀਂ ਹੋਇਆ।
ਕਿੰਨੇ ਕਿਹਾ ਐਕਸੀਡੈਂਟ ਹੋ ਗਿਆ? ਉਹਨਾਂ ਨੇ ਕਿਹਾ?
ਇਹ ਹਾਂਜੀ, ਉਹਨਾਂ ਹਾਂਜੀ।
ਤੁਹਾਡੇ ਫੋਨ ਤੋਂ ਗੱਲ ਕੀਤੀ? ਫਿਰ
ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10-20 ਹਜ਼ਾਰ ਰੁਪਈਆ ਨਾ ਇਹਨਾਂ ਦੇ ਅਕਾਊਂਟ 'ਚ ਪਾਓ, ਇਹ ਨਾ ਇੱਥੇ ਇਹਨਾਂ ਨੇ ਕਿਸੇ ਦੀ ਲੱਤ ਤੋੜਤੀ, ਉਹ ਹਸਪੀਟਲ ਹੈ ਤੇ ਆਪਣਾ 10-20 ਹਜ਼ਾਰ ਇਹਨਾਂ ਦੇ ਅਕਾਊਂਟ 'ਚ ਪਾਓ।
ਅੱਛਾ।
ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ, ਕਿਸੇ ਨੇ ਹਜ਼ਾਰ ਦੋ ਇੱਕ ਦੋ ਜਣਿਆਂ ਨੇ ਹਜ਼ਾਰ ਹਜ਼ਾਰ ਰੁਪਈਆ ਪਾਇਆ ਵੀ ਹੈ ਤੇ ਉਹ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ ਅਕਾਊਂਟ 'ਚ।
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ।
ਟੋਟਲ ਕਿੰਨੇ ਪੈਸੇ ਲੈ ਗਏ ਤੁਹਾਡੇ?
ਇਹ ਮੇਰੇ ਕੋਲ ਭਾਈ ਆਪਣਾ 2400 ਰੁਪਈਆ ਫੋਨ ਦੇ ਵਿੱਚ ਹੈਗਾ ਇਹ।
ਹੂੰ।
3000 ਰੁਪਈਆ ਉਹਨਾਂ ਮੌਕੇ ਤੇ ਕਰਾਇਆ ਸੀ, 1400 ਪਹਿਲੇ ਪਿਆ ਸੀਗਾ ਤੇ ਉਹ 2400 ਰੁਪਈਆ ਇਹਨਾਂ ਨੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਿਆ।
ਅੱਛਾ। ਅੱਛਾ।
1000 1500 ਮੇਰੀ ਜੇਬ 'ਚ ਹੈਗਾ ਸੀਗਾ, ਉਹ ਵੀ ਇਹਨਾਂ ਕੱਢ ਲਿਆ।
ਹੂੰ। ਹੋਰ ਕਿੰਨੇ ਪੈਸੇ?
ਤੇ ਹੋਰ ਮੇਰੀ ਗੱਡੀ ਦੇ ਵਿੱਚ ਕਿਸ਼ਤ ਪਈ ਸੀਗੀ, ਗੱਡੀ ਦੀ ਕਿਸ਼ਤ, ਹਾਂ, ਉਹ ਵੀ ਉਹਨਾਂ ਕੱਢ ਲਈ।
ਅੱਛਾ, ਉਹ ਵੀ ਲੈ ਲਈ ਇਹਨਾਂ? ਤੁਸੀਂ ਇਹਦੇ ਖਿਲਾਫ ਕੰਪਲੇਂਟ ਲਿਖਾਈ?
ਹਾਂਜੀ, ਮੈਂ ਆਪਣੇ ਆ ਥਾਂਬੀ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਂਟ ਲਿਖਾਈ ਸੀਗੀ।
ਤੇ ਕੀ ਹੁਣ ਕੀ ਕਹਿੰਦੇ ਪੁਲਿਸ ਵਾਲੇ?
ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਤੋਂ ਖੜਿਆ ਸੀ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਇੱਥੇ ਲੈ ਆਂਦਾ ਸੀ ਥਾਣੇ, ਤੇ ਉਹ ਮੰਨ ਵੀ ਗਏ ਸੀਗੇ ਕਿ ਅਸੀਂ ਕ੍ਰਾਈਮ ਕੀਤਾ ਵਾ ਤੇ ਕਹਿੰਦੇ ਸੀ ਅਸੀਂ ਪੈਸੇ ਵਾਪਸ ਕਰ ਹੈਂ।
ਹੂੰ। ਹੁਣ ਮੰਗ ਕੀ ਕਰਦੇ ਹੋ?
ਤੇ ਮੰਗ ਇਹੋ ਹੀ ਹੈ ਜੀ ਕਿ ਆਪਣਾ ਇੱਕ ਤੇ ਉਹ ਗਰੋਹ ਹੈਗਾ ਉਹਨਾਂ ਹੀ, ਉਹਨਾਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀ ਹੋਣੀ ਆ।
ਮੰਗ ਕੀ ਕਰਦੇ ਹੋ?
ਮੈਂ ਤੇ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਬੀਬੀਆਂ ਦਾ ਗਰੋਹ ਹੈਗਾ ਵਾ, ਇਹ ਆਪਣਾ ਇੱਦਾਂ ਬੁਲਾ ਕੇ ਤੇ ਆਪਣਾ ਇੱਦਾਂ ਕਾਂਡ ਕੂੰਡ ਕਰਦੇ ਨਾ, ਹੋਰ ਵੀ ਕਿਸੇ ਨੇ ਕੀਤਾ ਹੋਏਗਾ ਇੱਦਾਂ, ਪੈਸੇ ਪੂਸੇ ਹੋਰ ਵੀ ਗੱਡੀਆਂ ਕੋਲ ਖੋਹੇ ਹੋਣਗੇ।
ਕੀ ਮੰਗ ਕਰਦੇ ਹੋ?
ਤੇ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਆਪਣਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸੋ ਇਸ ਵਿਅਕਤੀ ਨੇ ਸਕਰੀਨਸ਼ਾਟ ਵੀ ਦਿਖਾਇਆ, ਜਿਸ ਦੇ ਵਿੱਚ ਉਸ ਨੇ ਆਨਲਾਈਨ ਪੈਸੇ ਵੀ ਟ੍ਰਾਂਸਫਰ ਕੀਤੇ। ਉੱਥੇ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ। ਪੁਲਿਸ ਦਾ ਕਹਿਣਾ ਕਿ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀ ਸਰ, ਇੱਕ ਆਟੋ ਵਾਲੇ ਦੀ ਕੰਪਲੇਂਟ ਆਈ ਹੈ, ਕੀ ਮੈਟਰ ਕੀ ਹੈ?
ਇਹ ਜੀ ਇੱਕ ਆਟੋ ਚਾਲਕ ਹੈ ਪ੍ਰਭਦੀਪ ਸਿੰਘ, ਨਵੀਂ ਆਬਾਦੀ ਦਾ ਰਹਿਣ ਵਾਲਾ, ਈ ਰਿਕਸ਼ਾ ਚਲਾਉਂਦਾ ਹੈ। ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਦੀ ਸ਼ਾਮ ਨੂੰ ਇਹ ਕੋਈ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ। ਉੱਥੇ ਇਹਨਾਂ ਨਾਲ ਇਹਦਾ ਕਿਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜ਼ਬਰਦਸਤੀ ਇਹਦੇ ਕੋਲੋਂ 2400 ਰੁਪਈਆ ਉਸ 'ਤੇ ਗੂਗਲ ਪੇ ਕਰਾ ਲਿਆ। ਕੰਪਲੇਂਟ ਨੂੰ ਵੈਰੀਫਾਈ ਕਰ ਰਹੇ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਬਲੈਕਮੇਲਿੰਗ ਦੀ ਗੱਲ ਆਈ, ਉਹਨਾਂ ਨੇ ਕਿਹਾ ਬਲੈਕਮੇਲਿੰਗ ਕੀਤੀ ਜਾ ਰਹੀ ਜਨਾਨੀ ਵੱਲੋਂ।
ਤਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨੁਸਾਰ ਜਿਹੜੀ ਅਗਲੀ ਕਾਰਵਾਈ ਕੀਤੀ।
ਖੈਰ, ਜੇਕਰ ਤੁਹਾਨੂੰ ਵੀ ਕੋਈ ਮਹਿਲਾਵਾਂ ਆਪਣੀਆਂ ਗੱਲਾਂ ਦੇ ਵਿੱਚ ਲੈ ਲੈਂਦੀਆਂ ਨੇ ਤਾਂ ਫਿਰ ਹੁਣ ਸੁਚੇਤ ਹੋ ਜਾਓ, ਕਿਉਂਕਿ ਹੁਣ ਸਮਾਂ ਨਹੀਂ ਰਿਹਾ ਕਿਸੇ ਦੇ ਉੱਤੇ ਵਿਸ਼ਵਾਸ ਕਰਨ ਦਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।